Dasuya ਦੇ ਵਿੱਚ ਇੱਕ ਦਰਾਣੀ ਦੇ ਵੱਲੋਂ ਆਪਣੀ ਜਠਾਣੀ ਦੇ ਗਹਿਣੇ ਹਥਿਆਉਣ ਦੇ ਲਈ ਲੁੱਟ ਦੀ ਵਾਰਦਾਤ ਦੀ ਸਾਜ਼ਿਸ਼ ਰਚੀ ਗਈ ਸੀ ਅਤੇ ਉਸ ਦੇ ਵੱਲੋਂ ਹੀ ਪੈਸੇ ਦੇ ਕੇ ਲੁਟੇਰਿਆਂ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੁਲਾਇਆ ਗਿਆ ਸੀ। ਇੱਥੋਂ ਤੱਕ ਕਿ ਜਿਸ ਦਿਨ ਇਹ ਲੁੱਟ ਦੀ ਵਾਰਦਾਤ ਹੋਈ, ਉਸ ਦਿਨ ਵੀ ਉਹ ਉਸੇ ਹੀ ਗੱਡੀ ਦੇ ਵਿੱਚ ਬੈਠੀ ਸੀ ਜਿਸ ਵਿੱਚ ਪੂਰਾ ਪਰਿਵਾਰ ਬੈਂਕ ਵਿੱਚੋਂ ਗਹਿਣੇ ਤੇ ਪੈਸੇ ਲੈ ਕੇ ਘਰ ਵੱਲ ਨੂੰ ਜਾ ਰਿਹਾ ਸੀ। ਦਰਾਣੀ ਦੇ ਵੱਲੋਂ ਮੋਬਾਈਲ ਫੋਨ ਤੇ ਚੈਟ ਦੇ ਰਾਹੀਂ ਲੁਟੇਰਿਆਂ ਨੂੰ ਆਪਣੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਉਹ ਕਿੱਥੇ ਪਹੁੰਚ ਗਏ ਹਨ ਤੇ ਕਿੱਥੋਂ ਦੀ ਜਾ ਰਹੇ ਹਨ। ਇਸ ਦਾ ਖੁਲਾਸਾ Dasuya ਪੁਲਿਸ ਨੇ ਕੀਤਾ ਹੈ ਤੇ ਇਸ ਲੁੱਟ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕਰ ਲਿਆ ਹੈ ਅਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਸਰਬਜੀਤ ਸਿੰਘ ਬਈਆ ਨੇ ਦੱਸਿਆ ਕਿ ਪੰਦਰਾਂ ਅਗਸਤ ਵਾਲੇ ਦਿਨ ਇੱਕ ਲੁੱਟ ਦੀ ਵਾਰਦਾਤ ਹੋਈ ਸੀ, ਜਿਸ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ H D F C bank Dasuya ਦੇ ਲੋਕਰ ਵਿੱਚੋਂ ਸੋਨਾ ਕਢਵਾਇਆ ਗਿਆ ਸੀ ਅਤੇ ਉਹ ਗਹਿਣੇ ਤੇ ਅੱਸੀ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਵਾਪਸ ਆਪਣੇ ਘਰ ਵੱਲ ਨੂੰ ਜਾ ਰਹੇ ਸਨ। ਜਦੋਂ ਉਹ ਪਿੰਡ ਮਹਿੰਦੀਪੁਰ ਨੇੜੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਮੋਟਰਸਾਈਕਲ ਤੇ ਚਾਰ ਪੰਜ ਵਿਅਕਤੀ, ਜਿਨ੍ਹਾਂ ਦੇ ਹੱਥਾਂ ਵਿੱਚ ਚਾਕੂ ਸਨ, ਉਹਨਾਂ ਨੇ ਉਹਨਾਂ ਨੂੰ ਰੋਕ ਲਿਆ ਤੇ ਉਹਨਾਂ ਦੇ ਕੋਲੋਂ ਗਹਿਣੇ ਖੋਹ ਲਏ। ਉਹਨਾਂ ਦੇ ਕੋਲ ਜ਼ਰੂਰੀ ਦਸਤਾਵੇਜ਼ ਤੇ ਅੱਸੀ ਹਜ਼ਾਰ ਰੁਪਏ ਦੀ ਨਕਦੀ ਦੇ ਨਾਲ ਮੋਬਾਈਲ ਫੋਨ ਵੀ ਉਹਨਾਂ ਦੇ ਕੋਲ ਖੋਹ ਲਏ ਤੇ ਫਰਾਰ ਹੋ ਗਏ। ਜਿਸ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਦੇ ਨਾਲ ਜਾਂਚ ਕਰਦੇ ਹੋਏ ਪਾਇਆ ਕਿ ਇਹ ਸਾਰੀ ਲੁੱਟ ਦੀ ਵਾਰਦਾਤ ਦਰਾਣੀ ਦੇ ਵੱਲੋਂ ਆਪਣੀ ਜਠਾਣੀ ਦੇ ਗਹਿਣੇ ਹਥਿਆਉਣ ਦੇ ਲਈ ਰਚੀ ਗਈ ਸੀ ਅਤੇ ਹੁਣ ਤੱਕ Dasuya ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
Sub division Dasuya, district Hoshiarpur ਦੇ ਵਿੱਚ ਪੰਦਰਾਂ ਅਗਸਤ ਵਾਲੇ ਦਿਨ ਇਹ ਵਾਰਦਾਤ ਹੋਈ ਸੀਗੀ। ਉਸ ਨੂੰ ਬਹੁਤ ਹੀ ਸੀਰੀਅਸ ਲੈਂਦੇ ਹੋਏ ਐਸਐਸਪੀ ਸਾਹਿਬ ਨੇ ਅ, ਇੱਕ ਟੀਮ ਤਿਆਰ ਕੀਤੀ ਸੀਗੀ, ਜਿਹਦੇ ਵਿੱਚ ਮੈਂ ਖੁਦ, ਡੀਐਸਪੀ ਸਾਹਿਬ, ਸੀਆਈਏ ਸਾਡੀ ਟੀਮ ਔਰ ਐਸਐਚਓ Dasuya ਹਰਪ੍ਰੇਮ ਜੀ, ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਸਾਡੀ ਟੀਮ ਨੇ ਔਰ ਜਿਹੜੇ ਸਾਡੇ ਪਹਿਲੇ ਡੀਐਸਪੀ ਸੀ ਜਗਦੀਸ਼ ਅੱਤਰੀ ਜੀ, ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਦੇ ਨਾਂ ਜਸਕਰਨ ਤੇ ਦੂਸਰੇ ਨਾਂ ਸਾਹਿਲ ਹੈਗੇ ਆ। ਔਰ ਇਹਨਾਂ ਦੀ ਇੰਟਰੋਗੇਸ਼ਨ 'ਚ ਜਿਹੜਾ ਉਸ ਦਿਨ ਗੋਲਡ ਸੀਗਾ, ਜਿੰਨਾ ਵੀ ਗੋਲਡ ਸੀਗਾ, ਤੁਸੀਂ ਦੇਖ ਸਕਦੇ ਹੋ, ਸਾਰਾ ਰਿਕਵਰ ਹੋ ਗਿਆ। ਔਰ ਜਿਹੜੇ ਇਹਨਾਂ ਨੇ ਅਮਾਉਂਟ ਲਿਖਾਈ ਆ, ਉਹ ਅਮਾਉਂਟ ਹਾਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈਗੀ ਹੈ, ਜਿਹੜੀ ਅੱਸੀ ਹਜ਼ਾਰ ਹੈਗੀ ਹੈ, ਕਿਉਂਕਿ ਉਹਦੇ 'ਚ ਅ, ਜੋ ਬੰਦੇ ਅਸੀਂ ਫੜੇ ਆ, ਉਹ ਵੱਖ-ਵੱਖ ਸਟੇਟਮੈਂਟਾਂ ਦੇ ਰਹੇ ਆ। ਔਰ ਇਹਦੇ 'ਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਹੈ, ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਇਹਨਾਂ ਦੀ ਦਰਾਣੀ ਬੈਠੀ ਸੀਗੀ, ਜਿਹੜੀ ਕਿ ਜਿਹੜੇ ਬੰਦਿਆਂ ਨੇ ਸਨੈਚ ਕਰਨਾ ਸੀਗਾ, ਉਹਨਾਂ ਨੂੰ ਜੋ ਹੁਣ ਇੰਟਰੋਗੇਸ਼ਨ ਗੱਲ ਸਾਹਮਣੇ, ਉਹਨਾਂ ਨੂੰ ਦੱਸੀ ਜੇ- ਅ, ਆਪਣੀ ਲੋਕੇਸ਼ਨ ਦੱਸ ਰਹੀ ਸੀ ਵੀ ਅਸੀਂ ਇੱਥੇ ਆ ਗਏ, ਅਸੀਂ ਬੈਂਕ ਚੋਂ ਨਿਕਲ ਆਏ ਹਾਂ, ਤੁਸੀਂ ਉੱਥੇ ਆ ਜਾਓ, ਅਸੀਂ ਆਹ ਰਸਤਾ ਲੈ ਲਿਆ ਜਿਹੜਾ ਪਿੰਡ ਨੂੰ ਜਾਣ ਵਾਲਾ। ਔਰ ਉਹਨਾਂ ਨੂੰ ਹਰ ਇੱਕ ਇੱਕ ਦੋ ਦੋ ਮਿੰਟ ਬਾਅਦ ਅਪਡੇਟ ਦੇ ਰਹੀ ਸੀਗੀ ਉਹਦੇ ਤੇ ਚੈਟ ਕਰਕੇ।
ਔਰ ਉਹ ਮੋਸਟਲੀ ਸਾਨੂੰ ਉਮੀਦ ਹੈ ਵੀ ਮੋਬਾਈਲ 'ਚ ਕੁਝ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ। ਇਹ ਜਿਹੜੀ ਸਨੈਚ ਹੋਈ ਸੀ, ਇਹ ਪਰਿਵਾਰ ਦੇ ਇੱਕ ਮੈਂਬਰ ਨੇ ਦੂਜੇ ਆਪਣੀ ਜਠਾਣੀ ਦੇ ਗੋਲਡ ਹਥਿਆਉਣ ਲਈ ਪਲੱਸ ਪੈਸੇ ਹਥਿਆਉਣ ਲਈ ਇਹ ਵਾਰਦਾਤ ਕਰਾਈ ਸੀ, ਜਿਸ ਦੇ ਵਿੱਚ ਹਾਲੇ ਤਿੰਨ ਦੋਸ਼ੀ ਹੋਰ ਹੈਗੇ ਆ ਔਰ ਇੱਕ ਇਹ ਲੇਡੀਜ਼ ਹੈਗੀ ਆ। ਇਹਨਾਂ ਨੂੰ ਸਾਡਾ ਅਰੈਸਟ ਕਰਨਾ ਬਾਕੀ ਹੈਗਾ। ਔਰ ਸਾਡੀ ਜਿਹੜੀ ਇਹ ਵਾਰਦਾਤ ਇੱਕ ਤਰੀਕੇ ਨਾਲ ਕਾਫੀ ਪੈਨਿਕ ਹੋ ਗਿਆ ਸੀ ਅਸੀਂ ਪੰਦਰਾਂ ਅਗਸਤ ਵਾਲੇ ਦਿਨ ਵੀ, ਤੇ ਪਰ ਉਹ ਆਪ ਹੀ ਕ੍ਰੀਏਟ ਕੀਤੀ ਹੋਈ ਵਾਰਦਾਤ ਸੀ।
ਸਰ, ਜਿਹੜੇ ਆਰੋਪੀ ਪਕੜੇ ਗਏ ਆ, ਕੀ ਇਹਨਾਂ ਦੇ ਪਹਿਲਾਂ ਕੋਈ ਹਿਸਟਰੀ ਰਹੀ ਹੈ, ਕੋਈ ਪਰਚਾ ਕੋਈ ਇਹਨਾਂ 'ਤੇ?
ਨਹੀਂ, ਨਵੇਂ ਮੁੰਡੇ ਆ ਜੀ, ਇਹ ਨਵੇਂ ਮੁੰਡੇ ਆ ਔਰ ਇਸ ਲੇਡੀਜ਼ ਨੇ ਹੀ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕੀਤਾ, ਉਹਨੂੰ ਲਾਲਚ ਦੇ ਕੇ ਵੀ ਤੁਹਾਨੂੰ ਇੰਨੇ ਪੈਸੇ ਦਊਂਗੀ ਮੈਂ।
ਸਰ, ਦਰਾਣੀ ਦਾ ਨਾਂ ਕੀ ਹੈ?
ਆਹ ਲਿਖਿਆ ਜੀ, ਨਵਨੀਤ ਕੌਰ ਹੈ ਜੀ,
ਲਿਖਿਆ ਜੀ।
ਸਰ, ਇੱਕ ਵਾਰੀ ਕਲੀਅਰ ਕਰ ਦਿਓ, ਕਿਹੜੇ ਪਿੰਡ ਤੋਂ ਤੇ ਕੀ ਨਾਮ ਕੀ ਨਾਮ ਸੀ ਇਹਨਾਂ ਦਾ?
ਨਰੈਣਗੜ੍ਹ ਤੋਂ ਹੈ ਜੀ। ਇਹਨਾਂ ਦੇ ਨਵਨੀਤ ਕੌਰ ਹੈਗਾ ਜਿਹਨੇ ਇਹ ਸਾਰੀ ਪਲੈਨਿੰਗ ਕੀਤੀ ਸੀਗੀ।
ਜੀ।
ਜਿਹੜੀ ਸਾਡੇ ਮਦਈ ਹੈਗੀ ਆ ਪੂਜਾ ਦੇਵੀ, ਇਹਦੀ ਇਹ ਦਰਾਣੀ ਲੱਗਦੀ ਹੈਗੀ, ਦਰਾਣੀ ਜਠਾਣੀ ਸੀਗੇ ਦੋਨੋਂ, ਦੋਨੋਂ ਹੀ ਗੱਡੀ 'ਚ ਸੀਗੇ। ਉਹਨਾਂ ਨੂੰ ਜਿਵੇਂ ਇਹਨਾਂ ਨੇ ਮੁੰਡਿਆਂ ਨੂੰ ਤਿਆਰ ਕੀਤਾ ਸੀ, ਇਹ ਮੁੰਡਿਆਂ ਨੇ ਅਗਾਂਹ ਆਪਣੇ ਦੋਸਤ ਬੁਲਾ ਲਏ ਸੀਗੇ, ਉਹ ਵੀ ਅਸੀਂ ਜਲਦੀ ਫੜ ਲਾਂਗੇ। ਉਹ ਆਊਟ ਆਫ ਡਿਸਟ੍ਰਿਕਟ ਹੈਗੇ ਆ ਔਰ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ।